ਮਰਨ ਤੋਂ ਪਹਿਲਾਂ ਮ੍ਰਿਤਕ ਨੇ ਲਾਈਵ ਹੋ ਕੇ ਦੱਸਿਆ ਕਿ ਕਿਵੇਂ ਦੋਸ਼ੀ ਨੇ ਉਸ ਨੂੰ ਉਸ ਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦਿੱਤਾ ਅਤੇ ਉਸ ਨੂੰ ਸਭ ਕੁਝ ਗਿਰਵੀ ਰੱਖ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਫਿਲੌਰ, 20 ਜੂਨ। ਇੱਕ ਵਿਅਕਤੀ ਨੂੰ ਅਮੀਰ ਬਣਨ ਅਤੇ ਉਸ ਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਉਸ ਦੀ ਉਮਰ ਭਰ ਦੀ ਕਮਾਈ ਲੁੱਟ ਲਈ ਗਈ। ਆਪਣਾ ਘਰ ਅਤੇ ਦੁਕਾਨ ਗਿਰਵੀ ਰੱਖਣ ਤੋਂ ਬਾਅਦ ਦੋਸ਼ੀ ਨੇ ਮ੍ਰਿਤਕ ਦੀ ਪਤਨੀ ਅਤੇ ਭੈਣ ਦੇ ਨਾਮ ਤੇ ਬੈਂਕਾਂ ਤੋਂ ਵੱਡੇ ਕਰਜ਼ੇ ਲਏ। ਅੰਤ ਵਿੱਚ ਜਦੋਂ ਪੈਸੇ ਦੁੱਗਣੇ ਨਹੀਂ ਹੋਏ ਅਤੇ ਉਸ ਨੂੰ ਕੋਈ ਲਾਭ ਨਹੀਂ ਹੋਇਆ, ਤਾਂ ਦੁਖੀ ਵਿਅਕਤੀ ਨੇ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਘਟਨਾ ਦੱਸੀ ਅਤੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਮ੍ਰਿਤਕ ਦੀ ਵੀਡੀਓ ਅਤੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਪਵਨ ਕੁਮਾਰ ਅਤੇ ਉਸ ਦੇ ਪਰਿਵਾਰ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਪੂਰਾ ਪਰਿਵਾਰ ਇੱਕ ਗਿਰੋਹ ਵਜੋਂ ਕੰਮ ਕਰ ਰਿਹਾ ਸੀ, ਜੋ ਅਮੀਰ ਬਣਾਉਣ ਦੀ ਕੋਸ਼ਿਸ਼ ਵਿੱਚ ਦੂਜਿਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਲੱਖਾਂ ਰੁਪਏ ਠੱਗਦਾ ਰਿਹਾ ਹੈ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਨਹੀਂ ਸੀ ਕੀਤੀ ਸਾਡੇ।
ਠੀਕ ਹੈ।
ਡਰਦੇ ਨਹੀਂ, ਮੇਰੇ ਤੋਂ ਡਰਦਾ ਬਹੁਤ ਸੀਗਾ।
ਡਰਦਾ, ਥੋੜਾ ਛੋਟਾ ਸੀ ਨਾ?
ਹਾਂਜੀ।
ਠੀਕ ਆ। ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਤਿੰਨ ਭੈਣਾਂ, ਇੱਕ ਭਰਾ ਸੀ। ਇੰਨਾ ਹੀ ਜਹਾਨ ਵਸਦਾ ਸੀ ਸਾਡਾ ਤਾਂ।
ਠੀਕ ਆ। ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਆਹ ਹੈਪਨ ਵਰਤਿਆ ਹੈ?
ਇੱਥੇ ਆਏ ਨੂੰ ਪਤਾ ਲੱਗਿਆ।
ਇੱਥੇ ਆਏ ਨੂੰ ਪਤਾ ਲੱਗਾ ਨਾ?
ਹਾਂਜੀ। ਪਹਿਲਾਂ ਕਹਿੰਦੇ ਵੀ ਦਵਾ ਖਾ ਲਈ ਉਹਨੇ।
ਹਾਂ।
ਠੀਕ ਆ ਵੀ ਮਤਲਬ।
ਤਾਂ ਅਸੀਂ ਆ ਗਏ ਦੋ ਹੀ ਜਣੇ। ਸਾਨੂੰ ਤਾਂ ਇੱਥੇ ਆਏ ਨੂੰ ਪਤਾ ਲੱਗਿਆ।
ਅੱਛਾ, ਇੱਥੇ ਆਏ ਨੂੰ ਪਤਾ ਲੱਗਾ ਨਾ?
ਹਾਂਜੀ।
ਠੀਕ ਆ। ਪਤਾ ਦੱਸਿਆ ਵੀ ਉਹਨੇ ਕਦੀ ਵੀ ਕਿੰਨੇ ਕੁ ਪੈਸਿਆਂ ਦੇ ਮੈਂ ਹੇਠਾਂ ਹੈਗਾ ਜਾਂ ਮੇਰੇ ਸਿਰ ਕਰਜ਼ਾ ਚੜ੍ਹਿਆ?
ਏਦਾਂ ਦਾ ਕਹਿੰਦਾ ਹੁੰਦਾ ਸੀਗਾ।
ਕਹਿੰਦਾ ਹੁੰਦਾ ਸੀ? ਕਿਸੇ ਬੰਦੇ ਦਾ ਨਾਂ ਨੂੰ ਲਿਆ ਹੋਵੇ ਵੀ ਮੈਂ
ਨਾਂ ਨਹੀਂ ਮੇਰੇ ਤੋਂ ਲਿਆ, ਡਰਦਾ ਬਹੁਤ ਸੀ ਮੇਰੇ ਤੋਂ।
ਡਰਦਾ ਬਹੁਤ ਸੀ ਨਾ। ਠੀਕ ਆ।
ਜੇ ਦੱਸ ਦਿੰਦਾ ਵੀ ਮਸਲਾ ਕੋਈ ਹੱਲ ਕਰਦੇ।
ਮਸਲਾ ਹੱਲ ਹੋ ਜਾਂਦਾ ਨਾ। ਠੀਕ ਆ। ਕੀ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਭੈਣ?
ਆਰਾਮ ਨਾਲ ਬੇਟਾ, ਆਰਾਮ ਨਾਲ ਗੱਲ ਕਰੋ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਆਰਾਮ ਨਾਲ ਬੇਟਾ, ਆਰਾਮ ਨਾਲ।
ਸਾਨੂੰ ਤਾਂ ਇਹ ਹੀ ਮੰਗ ਆ ਵੀ ਜਿੱਦਾਂ ਸਾਡੇ ਭਰਾ ਤੋਂ ਹੀ ਨਹੀਂ ਲਏ, ਉਹ ਸਾਡੇ ਭਰਾ ਨੂੰ ਦੇ ਦੋ। ਜੋ ਹੋਣਾ ਸੀ ਉਹ ਹੋ ਗਿਆ। ਸਾਨੂੰ ਨਿਆਂ ਚਾਹੀਦਾ, ਸਾਡਾ ਭਰਾ ਨਹੀਂ ਮਿਲਣਾ ਮੁੜ ਕੇ ਜ਼ਿੰਦਗੀ ਭਰ ਵੀ। ਜਿਹਦਾ ਸਾਡਾ ਢਿੱਡ ਬਲਾਂਦਾ ਆ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੈਫਾਬਾਦ ਰਹਿੰਦੇ ਆ ਪਵਨ ਕੁਮਾਰ, ਉਹਦੇ ਮਾਂ ਪਿਓ। ਇਹਨਾਂ ਦੀ ਕੁੜੀ ਮੇਰੇ ਕੋਲ ਕੰਮ ਕਰਦੀ ਸੀ 7-8 ਸਾਲ ਪਹਿਲਾਂ। ਇਹ ਰਹਿੰਦੇ ਸੀ ਇਕਬਾਲ ਕਲੋਨੀ 'ਚ। ਤੇ ਮੈਂ ਕਿਹਾ ਇਹਨਾਂ ਨੇ ਨਾ ਕੁੜੀ ਨੂੰ ਵਿਆਹ ਕਰਤਾ, ਮੁੜ ਕੇ ਮੈਂ ਕੰਮ ਤੋਂ ਹਟ ਗਿਆ ਜਿੱਦਾਂ, ਤੇ ਮੁੜ ਕੇ ਇਹਨਾਂ ਨੇ ਆਪਣੀ ਉਹ ਥੈਂ ਵੇਚਿਆ, ਵੇਚ ਕੇ ਤਾਂ ਇਹਨਾਂ ਨੇ ਫੈਂਸ ਖੋਲ੍ਹ ਲਈ ਕਿਸੇ ਦੇ ਘਰ, ਪਤਾ ਨਹੀਂ ਕਿਰਾਏ 'ਤੇ ਰਹਿੰਦੇ ਸੀ ਉੱਥੇ ਇਕਬਾਲ ਕਲੋਨੀ 'ਚ। ਫੈਂਸ ਖੋਲ੍ਹ ਲਈ ਉੱਥੇ ਚੰਗਾ, ਜਾਣੀ ਇਹਨਾਂ ਨੇ ਲੋਕਾਂ ਨੂੰ ਠੱਗਿਆ ਠੁਗਿਆ, ਜਿੱਦਾਂ ਮੈਨੂੰ ਅੱਜ ਇਹਨਾਂ ਨੇ ਕਰ ਦਿੱਤਾ ਕੰਮ ਮੇਰਾ ਵੀ, ਠੱਗੀ ਮਾਰ ਲਈ ਮੇਰੇ ਨਾਲ ਬਹੁਤ ਤਕੜੀ।
ਤੇ ਮੈਨੂੰ ਕਹਿੰਦੇ, ਮੈਨੂੰ ਇੱਦਾਂ ਸੈਫਾਬਾਦ ਟੱਕਰ ਗਿਆ ਇੱਕ ਦਿਨ, ਮੈਨੂੰ ਕਹਿੰਦਾ ਵੀ ਇੱਥੇ ਅਸੀਂ ਕੋਠੀ ਬਣਾਈ ਆ ਬਹੁਤ ਵਧੀਆ, 3 ਕਨਾਲਾਂ 'ਚ ਕਹਿੰਦਾ ਕੋਠੀ ਬਣਾਈ ਆ। ਤੇ ਮੈਂ ਕਿਹਾ ਘਰ ਨੂੰ ਲੈ ਗਿਆ ਮੈਨੂੰ ਅੰਕਲ, ਕਹਿੰਦਾ ਕਸ਼ਮੀਰੇ। ਮੈਂ ਕਿਹਾ ਅੰਕਲ ਜੀ ਇੰਨੀ ਤਰੱਕੀ ਕਿੱਦਾਂ ਕਰ ਲਈ? ਕਹਿੰਦਾ ਵੀ ਫਾਈਨੈਂਸ ਖੋਲ੍ਹੀ ਸੀ ਅਸੀਂ, ਵੀ ਇੱਦਾਂ ਇੱਦਾਂ ਕਰਕੇ ਉਹਦੇ ਵਿੱਚ ਵਿਆਜ ਪਾ ਪਾ ਕੇ ਕਹਿੰਦਾ ਇੱਦਾਂ ਕਰ ਲਈ ਦੀ ਵਿਆਜ 'ਤੇ, ਕਹਿੰਦਾ ਕੀਤਾ ਆ ਕੰਮ। ਮੈਂ ਕਿਹਾ ਅੱਛਾ ਜੀ। ਤੇ ਕਹਿੰਦਾ ਤੂੰ ਵੀ ਦੁਕਾਨੀ ਦਾ, ਤੂੰ ਵੀ ਕਹਿੰਦਾ ਪੈਸਾ ਪਾ ਲਾ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਕਹਿੰਦਾ ਜਗ੍ਹਾ ਤਾਂ ਹੈਗੀ ਆ, ਕਹਿੰਦਾ ਜਗ੍ਹਾ ਰੱਖ ਦੇ ਆਪਣੀ। ਤੇ ਮੈਂ ਕਿਹਾ ਠੀਕ ਆ ਜੀ। ਮੈਂ ਜਗ੍ਹਾ ਮੇਰੀ ਰਖਾਤੀ ਇਹਨਾਂ ਨੇ, ਧੱਕੇ ਮਗਰ ਪੈ ਪੈ ਕੇ ਰੋਜ਼ ਫੋਨ, ਜਗ੍ਹਾ ਰੱਖ ਦੇ ਆਪਣੀ, ਤੈਨੂੰ ਅਸੀਂ ਰਖਾਉਂਦੇ ਤੇਰੀ ਇੱਦਾਂ ਉੱਦਾਂ। ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਮਨ 'ਚ ਕੀ ਆ। ਜਗ੍ਹਾ ਵੀ ਰਖਾਤੀ, ਮੇਰੇ ਘਰ ਵਾਲੀ ਦੇ ਨਾਂ 'ਤੇ ਵੀ ਲੋਨ ਚੜ੍ਹਾ ਤੇ, ਮੇਰੀ ਭੈਣ ਜਿਹੜੀ ਹੈ ਮੇਰੇ ਕੋਲ ਰਹਿੰਦੀ ਉਹਦੇ ਨਾਂ 'ਤੇ ਵੀ ਮੇਰੇ ਲੋਨ ਚੜ੍ਹਾ ਤੇ ਇਹਨਾਂ ਨੇ। ਤੇ ਆਪਣੇ ਦਵਿੰਦਰ ਭਾਜੀ ਇੱਕ ਰਸੂਲਪੁਰ ਵਾਲਾ, ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਸੀ। ਕਹਿੰਦੇ 25 ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ 'ਚ ਪਾਵਾਂਗੇ ਅਸੀਂ ਵਧੀਆ 'ਚ। ਤੇ 22,75,000 ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ। ਹੁਣ ਥੋੜ੍ਹੇ ਪੈਸੇ ਘੱਟਦੇ ਸੀ 25 ਲੱਖ ਹੋਣ 'ਚ। ਤੇ ਉਦੋਂ ਬਾਅਦ ਮੇਰਾ ਰਾਮਾ ਭਾਜੀ ਮੋਟਰਸਾਈਕਲ ਵਾਲਾ, ਉਹਦਾ 50,000 ਰੁਪਈਆ ਮੈਂ ਵਿੱਚੋਂ ਇਹਨੂੰ ਰਾਮੇ ਨੇ ਮੈਨੂੰ ਦਿੱਤਾ ਤੇ ਮੈਂ ਉਹਨੂੰ ਦਿੱਤਾ। 45 ਲੱਖ ਰੁਪਈਆ ਦੂਜੇ ਰਾਮੇ ਦਾ, ਆਪਣੇ ਸੀਟ ਕਵਰ ਵਾਲੇ ਭਾਜੀ ਦਾ, ਦਵਿੰਦਰ ਭਾਜੀ ਦਾ 2,20,000 ਰੁਪਈਆ। ਤੇ ਹੁਣ ਮੈਨੂੰ ਕਹਿੰਦੇ ਸੀ, ਕਹਿੰਦੇ ਚੱਲ ਤੇਰਾ 22,75,000 ਰੁਪਈਆ ਆ ਗਿਆ ਤੇ ਤੂੰ ਸਾਡੇ ਕਾਗਜ਼ ਪੱਤਰ ਲੈ ਆ ਤੇ ਤੈਨੂੰ ਕਿਸੇ ਸਕੀਮ 'ਚ ਪਾ ਦਈਏ ਅਸੀਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਗਿਆ ਤੇ ਕਾਗਜ਼ ਪੱਤਰ 16 ਤਰੀਕ ਦੇ ਮੈਂ ਫੜਾਇਆ ਇਹਨਾਂ ਨੂੰ। ਕਹਿੰਦੇ 20 ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਅਸੀਂ ਨਾਲੇ ਸਕੀਮ 'ਚ ਪਾਉਂਦੇ, ਨਾਲੇ ਜਿੰਨਾ ਵਿਆਜ ਹੈਗਾ ਵੀ ਉਹ ਤੈਨੂੰ ਦੇ ਦਿੰਦੇ ਹਾਂ। 10 ਤਰੀਕ ਨੂੰ ਜਿੱਦਾਂ ਮੈਨੂੰ ਅੱਗੇ ਇੱਕ ਵਾਰੀ ਵਿਆਜ ਦਿੱਤਾ ਇਹਨਾਂ ਨੇ, 3-4 ਮਹੀਨਿਆਂ ਦਾ ਦਿੱਤਾ ਹੀ ਨਹੀਂ। ਤੇ ਮੁੜ ਕੇ ਕਹਿੰਦਾ ਅੱਜ ਮੈਂ 20 ਤਰੀਕ, ਅੱਜ ਮੈਂ ਪੈਸੇ ਲੈਣ ਗਿਆ। ਕਹਿੰਦਾ ਕਿਹੜੇ ਪੈਸੇ? ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਗੱਲ ਆ ਵੀ ਜਿਹੜੇ ਮੈਂ ਤੈਨੂੰ ਦਿੱਤੇ ਆ, ਹੋਰ ਕਿਹੜੇ ਪੈਸੇ? ਕਹਿੰਦਾ ਮੈਂ ਤਾਂ ਤੇਰੇ ਤੋਂ ਲਏ ਹੀ ਨਹੀਂ। ਇੱਦਾਂ ਜਾਣੀ ਮਾਂ ਪਿਓ ਪਵਨ ਤੇ ਇਹਦਾ ਡੈਡੀ ਪਵਨ ਦਾ, ਇਹ ਸਾਰੇ ਜਣੇ ਬਹਿ ਗਏ। ਤੇ ਕਹਿੰਦੇ ਜੇ ਤੂੰ ਰੌਲਾ ਰੌਲੀ ਪਾਈ, ਤੇਰਾ ਸਾਡੇ ਕੋਲ ਚੈੱਕ ਪਿਆ ਹੈ, ਕਹਿੰਦੇ ਅਸੀਂ ਚੈੱਕ ਲਾ ਕੇ ਤੈਨੂੰ 5 ਸਾਲ ਦੀ ਸਜ਼ਾ ਤੇ ਜਿੰਨੇ ਅਸੀਂ ਪੈਸੇ ਭਰਾਂਗੇ ਉੱਤੇ ਕਹਿੰਦੇ ਤੈਨੂੰ ਦੇਣੇ ਪੈਣੇ ਆ। ਤੇ ਮੈਂ ਕਿਹਾ ਅੰਕਲ ਜੀ ਉਹਦਾ ਚੈੱਕ ਤੁਸੀਂ ਉੱਦਾਂ ਲਿਆ ਆ ਵੀ ਜਿਹੜੇ ਪੈਸੇ ਅਸੀਂ ਤੈਨੂੰ ਦਿੱਤੇ ਆ ਵੀ ਜਿੱਦਾਂ ਤੁਸੀਂ ਮੈਨੂੰ ਪੈਸੇ ਦਿੱਤੇ ਆ ਤੇ ਵੀ ਉਹਦਾ ਵੀ ਚੈੱਕ ਚਾਹੀਦਾ ਸਾਨੂੰ, ਜਿੰਨੇ ਪੈਸੇ ਸਾਨੂੰ ਦਿੱਤੇ ਆ। ਮੈਂ ਕਿਹਾ ਮੈਂ ਤਾਂ ਤੁਹਾਨੂੰ ਤਾਂ ਚੈੱਕ ਦਿੱਤਾ ਆ। ਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਇੱਦਾਂ ਨਹੀਂ ਸੀ, ਕਹਿੰਦੇ ਚੈੱਕ ਤੂੰ ਸਾਨੂੰ ਆਪ ਦਿੱਤਾ, ਕਹਿੰਦੇ ਵੀ ਤੂੰ ਸਾਡੇ ਕੋਲ ਪੈਸੇ ਲਏ ਆ। ਲਓ ਜੀ ਮੈਂ ਕਿਹਾ। ਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰ ਲਿਖਾ ਕੇ ਲਿਆਏ ਆ ਸਾਰੇ। ਤੇ ਮੈਂ ਕਿਹਾ ਉਹ ਕਾਹਦੇ ਜੀ? ਤੇ ਕਹਿੰਦੇ ਇੱਦਾਂ ਇੱਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੌਲੀ ਰੌਲੀ ਪਾਈ ਤਾਂ ਤੇਰੇ ਨਾਲ ਉੱਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ, ਵੀ ਇੰਨੇ ਉਹਦੇ ਕੋਲ ਲੈਣੇ, ਇੰਨੇ ਉਹਦੇ ਕੋਲ ਲੈਣੇ ਆ। ਪਿੰਡ ਦੇ ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੇ ਹੋਆ, ਤਾਂ ਉਹ ਜਾਣੀ ਪਿੰਡ ਦੇ ਤਾਂ ਲੱਗਦੇ ਨਹੀਂ ਸੀ ਉਹਨਾਂ ਨੂੰ, ਪਤਾ ਨਹੀਂ ਹੋਰੇ ਕਿਸੇ ਦੇ ਨਾਂ ਲਿਖੇ ਹੋਆ ਇਹਨਾਂ ਨੇ। ਜਾਣੀ ਨਿਆਣਿਆਂ ਕੋਲ ਲਿਖਾ ਕੇ ਲੈ ਗਿਆ ਉੱਦਾਂ ਹੀ ਆਪਣੀ ਮਰਜ਼ੀ ਨਾਲ ਹੀ।
ਤੇ ਮੇਰੀ ਮੌਤ ਦੇ ਜ਼ਿੰਮੇਵਾਰ ਪਵਨ ਕੁਮਾਰ ਤੇ ਇਹਦੇ ਮਾਂ ਪਿਓ ਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਤੇ ਜੋ ਮੇਰੇ ਸਿਰ 'ਤੇ ਇਹਨਾਂ ਨੇ ਕਰਜ਼ਾ ਚੜਾਇਆ ਉਹ ਲੈਣਾ ਚਾਹੀਦਾ। ਭਾਜੀ ਜਿੰਨੇ ਜਿਨ੍ਹਾਂ ਜਿਨ੍ਹਾਂ ਦਾ ਮੈਂ ਵਿੱਚ ਨਾਂ ਲਿਆ, ਉਹਨਾਂ ਉਹਨਾਂ ਦੇ ਪੈਸੇ ਮੋੜਨੇ ਚਾਹੀਦੇ, ਕਿਉਂਕਿ ਉਹਨਾਂ ਨੂੰ ਵੀ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਮੈਨੂੰ ਫੜਾਏ ਆ। ਤਾਂ ਚਲੋ ਜੀ, ਜੈ ਗੁਰਦੇਵ, ਧੰਨ ਗੁਰਦੇਵ।